ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟ ਤੁਹਾਡੇ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੇ ਹਾਲਾਤ ਅੱਜ ਜਾਣੀ ਕਿ ਅਠਾਈ, ਉਨੱਤੀ ਅਤੇ ਤੀਹ, ਜਾਣੀ ਕਿ ਤਿੰਨ ਦਿਨ ਮਹੀਨੇ ਦੇ ਜਿਹੜੇ ਰਹਿ ਰਹੇ ਨੇ ਬਾਕੀ ਦੇ ਵਿੱਚ ਕਿਵੇਂ ਦਾ ਤਾਪਮਾਨ, ਮੀਂਹ, ਹਨੇਰੀ, ਬੱਦਲਵਾਈ ਸਿਸਟਮ ਦੇਖਣ ਨੂੰ ਮਿਲੇਗਾ, ਕਿਉਂਕਿ ਦੁਬਾਰਾ ਤੋਂ ਇੱਕ ਪੱਛਮੀ ਸਿਸਟਮ ਪੰਜਾਬ ਦੇ ਵੱਲ ਐਕਟੀਵੇਟ ਹੁੰਦਾ ਦਿਖਾਈ ਦੇ ਰਿਹਾ ਤੇ ਇਸ ਦੇ ਹਾਲਾਤ ਜਿਹੜੇ ਨੇ ਉਹ ਪੰਜਾਬ ਦੇ ਨੇੜੇ ਤੇੜੇ ਮੀਂਹ ਕਰਨ ਦੇ ਇਸ ਟਾਈਮ ਬਣਦੇ ਹੋਏ ਦਿਖਾਈ ਦੇ ਰਹੇ ਨੇ। ਮੀਂਹ ਕਰਨ ਦੀ ਸਮਰੱਥਾ ਇਹ ਪੱਛਮੀ ਸਿਸਟਮ ਰੱਖ ਰਿਹਾ, ਪਰ ਪੰਜਾਬ ਤੋਂ ਕਾਫੀ ਦੂਰ ਹੈ। ਅੱਜ ਗੱਲ ਕੀਤੀ ਜਾਵੇ ਤਾਂ ਅੱਜ ਪੰਜਾਬ ਦੇ ਵਿੱਚ ਪੂਰਬੀ ਹਵਾ ਦਾ ਅਸਰ ਦਿਖਾਈ ਦੇ ਰਿਹਾ ਹੈ। ਪੂਰਬ ਤੋਂ ਲਗਾਤਾਰ ਹਵਾ ਚੱਲ ਰਹੀ ਹੈ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਥੋੜ੍ਹੀ ਬਹੁਤੀ ਨਮੀ ਦਾ ਮਾਹੌਲ ਬਣ ਸਕਦਾ ਹੈ। ਧੁੰਦ ਵਗੈਰਾ ਦੇ ਹਾਲਾਤ ਵੀ ਪੰਜਾਬ ਵਿੱਚ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਪੰਜਾਬ ਦੇ ਲਗਭਗ ਕੁਛ ਕੁਛ ਇਲਾਕੇ ਵਿੱਚ ਹਜੇ ਧੁੰਦ ਦੇਖਣ ਨੂੰ ਮਿਲ ਰਹੀ ਹੈ, ਪਰ ਬਹੁਤਾ ਅਸਰ ਧੁੰਦ ਦਾ ਅੱਜ ਨਹੀਂ ਹੈ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਧੁੰਦ ਦੇ ਹਾਲਾਤ ਕਿਵੇਂ ਦੇ ਨੇ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਗੱਲ ਕੀਤੀ ਜਾਵੇ ਅੱਜ ਦਿਨ ਦੇ ਵੇਲੇ ਮੌਸਮ ਠੀਕ ਠਾਕ ਹੈ, ਹਲਕੀ ਦਰਮਿਆਨੀ ਧੁੰਦ ਵੀ ਰਹੇਗੀ, ਬੱਦਲਵਾਈ ਬਣਦੀ ਹੋਈ ਦਿਖਾਈ ਦੇਵੇਗੀ ਤੇ ਦੁਪਹਿਰ ਵੇਲੇ ਚੰਗੀ ਧੁੱਪ ਵੀ ਲਿਸ਼ਕਦੀ ਦਿਖਾਈ ਦੇਵੇਗੀ। ਤਾਪਮਾਨ ਵਿੱਚ ਥੋੜ੍ਹੀ ਬਹੁਤੀ ਗਰਮੈਸ਼ ਦਾ ਮਾਹੌਲ ਦੇਖਣ ਨੂੰ ਮਿਲੇਗਾ। ਪੂਰਬੀ ਹਵਾ ਚੱਲਣ ਦੇ ਕਾਰਨ ਅੱਜ ਦਿਨ ਦੇ ਵੇਲੇ ਤਾਪਮਾਨ ਜਿਹੜਾ ਤੇਈ ਚੌਵੀ ਡਿਗਰੀ ਤੱਕ ਬਣਿਆ ਰਹੇਗਾ। ਸ਼ਾਮ ਦੇ ਵੇਲੇ ਤਾਪਮਾਨ ਫਿਰ ਘਟ ਕੇ ਵੀਹ ਡਿਗਰੀ ਅਤੇ ਰਾਤ ਦੇ ਵੇਲੇ ਤਾਪਮਾਨ ਲਗਭਗ ਬਾਰਾਂ ਤੇਰਾਂ ਡਿਗਰੀ ਤੱਕ ਆ ਜਾਵੇਗਾ। ਕੱਲ੍ਹ ਦੀ ਗੱਲ ਕੀਤੀ ਜਾਵੇ ਯਾਨੀ ਕਿ ਉਨੱਤੀ ਨਵੰਬਰ ਦੀ, ਤਾਂ ਉਨੱਤੀ ਨਵੰਬਰ ਨੂੰ ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ, ਜੋ ਕਿ ਫਿਲਹਾਲ ਪਾਕਿਸਤਾਨ ਦੇ ਗੇੜ ਵਿੱਚ ਬਣੀ ਹੋਈ ਹੈ ਤੇ ਇਹ ਬੱਦਲਵਾਈ ਪੰਜਾਬ ਵੱਲ ਕੂਚ ਕਰੇਗੀ। ਇਸ ਬੱਦਲਵਾਈ ਦੇ ਨਾਲ ਪੰਜਾਬ ਦੇ ਵਿੱਚ ਹਲਕੇ ਦਰਮਿਆਨੀ ਠੰਡ ਦਾ ਮਾਹੌਲ ਜ਼ਿਆਦਾ ਵੱਧਦਾ ਹੋਇਆ ਦਿਖਾਈ ਦੇਵੇਗਾ, ਕਿਉਂਕਿ ਲੁਚ ਲੁਕਣ ਮੀਚੀ ਬੱਦਲਵਾਈ ਅਤੇ ਮੀਂਹ ਅਤੇ ਥੋੜ੍ਹੀ ਬਹੁਤੀ ਸੂਰਜ ਦੇ ਵਿਚਕਾਰ ਚੱਲਦੀ ਰਹੇਗੀ। ਕਿਣਮਣ ਕਣੀ ਦੇ ਹਾਲਾਤ ਉਨੱਤੀ ਤਰੀਕ ਤੋਂ ਬਣਦੇ ਹੋਏ ਦਿਖਾਈ ਦੇਣਗੇ ਅਤੇ ਜਿਵੇਂ ਹੀ ਤੀਹ ਤਰੀਕ ਆਉਂਦੀ ਹੈ ਤਾਂ ਇਹ ਸਿਸਟਮ ਪੰਜਾਬ ਦੇ ਇਹਨਾਂ ਇਲਾਕਿਆਂ ਦੇ ਵਿੱਚ ਐਕਟੀਵੇਟ ਹੁੰਦਾ ਦਿਖਾਈ ਦੇਵੇਗਾ, ਖਾਸ ਤੌਰ 'ਤੇ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਯਾਨੀ ਕਿ ਸੈਂਟਰਲ ਪੰਜਾਬ ਤੋਂ ਉੱਪਰ ਉੱਪਰ ਮਾਝੇ ਅਤੇ ਦੁਆਬੇ ਦੇ ਇਲਾਕਿਆਂ ਵਿੱਚ ਇਹ ਬੱਦਲਵਾਈ ਐਕਟੀਵੇਟ ਦਿਖਾਈ ਦੇਵੇਗੀ। ਕਿਣਮਣ ਕਣੀ ਦੇ ਹਾਲਾਤ ਵੀ ਬਣ ਸਕਦੇ ਨੇ। ਕੋਈ ਭਾਰੀ ਮੀਂਹ ਦੇ ਸੰਕੇਤ ਫਿਲਹਾਲ ਮੌਸਮ ਵਿਭਾਗ ਵੱਲੋਂ ਜਾਰੀ ਨਹੀਂ ਹੋਏ, ਕਿਸੇ ਤਰੀਕੇ ਦਾ ਅਲਰਟ ਜਾਰੀ ਨਹੀਂ ਹੋਇਆ। ਇਹ ਬੱਦਲਵਾਈ ਸਿਰਫ ਹਲਕੇ ਤੋਂ ਦਰਮਿਆਨੇ ਸਿਸਟਮ ਦੀ ਪਹਾੜੀ ਖੇਤਰਾਂ ਵਿੱਚ ਐਕਟੀਵੇਟ ਹੋਵੇਗੀ। ਪਹਾੜੀ ਖੇਤਰਾਂ ਦੇ ਵਿੱਚ ਆਪਾਂ ਨੂੰ ਜ਼ਿਆਦਾ ਇਸ ਦੀ ਕਿਰਿਆ ਹੁੰਦੀ ਦਿਖਾਈ ਦੇਵੇਗੀ। ਅਗਰ ਇਸ ਦੇ ਨਾਲ ਮੀਂਹ ਵਗੈਰਾ ਹੁੰਦਾ ਹੈ ਤਾਂ ਧੁੰਦ ਤੋਂ ਰਾਹਤ ਤਾਂ ਮਿਲੇਗੀ, ਪਰ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆਉਂਦੀ ਦਿਖਾਈ ਦੇਵੇਗੀ। ਤਾਪਮਾਨ ਜਿਹੜੇ ਨੇ ਦੋ ਤੋਂ ਤਿੰਨ ਡਿਗਰੀ ਦਿਨ ਦੇ ਵੇਲੇ ਗਿਰ ਸਕਦੇ ਨੇ, ਮੈਕਸੀ ਮੈਕਸੀਮਮ ਚਾਰ ਤੋਂ ਪੰਜ ਡਿਗਰੀ ਦੇ ਵਕਤ ਤੱਕ ਵੀ ਤਾਪਮਾਨ ਥੱਲੇ ਗਿਰ ਸਕਦੇ ਨੇ। ਦਿਨ ਦਾ ਤਾਪਮਾਨ ਜਿਹੜਾ ਹੈ ਉਹ ਸਾਨੂੰ ਵੀਹ ਡਿਗਰੀ ਜਾਂ ਵੀਹ ਡਿਗਰੀ ਤੋਂ ਥੱਲੇ ਆਉਂਦਾ ਦਿਖਾਈ ਦੇਵੇਗਾ। ਅਗਰ ਅਜਿਹੀ ਕੋਈ ਕਾਰਵਾਈ ਹੁੰਦੀ ਹੈ ਤਾਂ ਠੰਡ ਦੇ ਵਿੱਚ ਅਚਾਨਕ ਵਾਧਾ ਹੁੰਦਾ ਦਿਖਾਈ ਦੇਵੇਗਾ। ਇਸ ਕਾਰਵਾਈ ਦੀ ਪ੍ਰੋਪਰ ਜਾਣਕਾਰੀ ਤੁਹਾਨੂੰ ਅਸੀਂ ਕੱਲ੍ਹ ਦੀ ਵੀਡੀਓ ਵਿੱਚ ਸ਼ਾਮ ਵੇਲੇ ਜਾਂ ਦੁਪਹਿਰ ਵੇਲੇ ਪ੍ਰੋਪਰ ਦੇ ਦੇਵਾਂਗੇ। ਇਸੇ ਕਰਕੇ ਦੁਬਾਰਾ ਤੋਂ ਰਿਕੁਐਸਟ ਕਰਦੇ ਰਹਿੰਦੇ ਹਾਂ ਕਿ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਚੈਨਲ ਵੈਦਰ ਅਪਡੇਟ ਤੁਹਾਡੇ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ। ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ, ਕਮੈਂਟ ਕਰਨਾ ਨਾ ਭੁੱਲਿਓ ਇਲਾਕੇ ਦੇ ਮੌਸਮ ਦੇ ਹਾਲਾਤ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।